ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ barnala police ਕਾਮਯਾਬ ਹੋਈ ਹੈ। ਕਾਬੂ ਕੀਤੇ ਦੋਸ਼ੀਆਂ ਕੋਲੋਂ ਪੁਲਿਸ ਨੇ ਅਸਲਾ, 2 ਲੱਖ ਤੋਂ ਜ਼ਿਆਦਾ ਰੁਪਏ ਤੇ ਗਨ ਪੁਆਇੰਟ ਉੱਤੇ ਲੁੱਟੀ ਕਾਰ ਬਰਾਮਦ ਕੀਤੀ ਹੈ। ਨਾਲ ਹੀ ਇਹਨਾਂ ਮੁਲਜ਼ਮਾਂ ਕੋਲੋਂ 1 ਕਿਲੋ ਭੁੱਕੀ ਬਰਾਮਦ ਕਰਨ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਪੁਲਿਸ ਮੁਤਾਬਕ ਗਿਰੋਹ ਦਾ ਇੱਕ ਮੈਂਬਰ ਅਜੇ ਫਰਾਰ ਹੈ, ਜਿਸ ਦੀ ਭਾਲ ਲਈ ਛਾਪੇਮਾਰੀ ਲਗਾਤਾਰ ਜਾਰੀ ਹੈ। barnala ਦੀ ਪੁਲਿਸ ਨੇ ਕਾਬੂ ਕੀਤੇ ਦੋਸ਼ੀਆਂ ਕੋਲੋਂ ਰਿਮਾਂਡ ਦੌਰਾਨ ਅਹਿਮ ਖੁਲਾਸੇ ਹੋਣ ਦਾ ਦਾਅਵਾ ਕੀਤਾ ਹੈ।
ਕੱਲ ਆਪਣੇ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਆਪਣੇ ਏਐਸਆਈ ਗੁਰਤੇਜ ਸਿੰਘ ਨੂੰ ਕਿ ਪੱਤੀ ਰੋਡ ਤੇ ਇੱਕ ਸਵਿਫਟ ਕਾਰ ਦੇ ਵਿੱਚ ਕੋਈ ਸ਼ੱਕੀ ਬੰਦੇ ਘੁੰਮਦੇ ਆ ਤੇ ਜਿਨ੍ਹਾਂ ਪਾਸ ਭੁੱਕੀ, ਚੋਰੀ ਦੀ ਗੱਡੀ ਹੈ ਤੇ ਕੁਝ ਨਸ਼ਾ ਹੈ ਤੇ ਕੁਝ ਪੈਸੇ ਜਿਹੜੇ ਨਸ਼ੇ ਤੋਂ ਬਰਾਮਦ ਹੋਏ, ਉਹ ਪੈਸੇ ਵੀ ਇਹਨਾਂ ਕੋਲ ਬਰਾਮਦ ਹੋ ਸਕਦੇ ਆ। ਜੋ ਇਸ ਸੰਬੰਧੀ ਇਹ ਦੋ ਦੋਸ਼ੀ, ਇੱਕ ਗੁਰਸੇਵਕ ਸਿੰਘ, ਇੱਕ ਮਨਪ੍ਰੀਤ ਸਿੰਘ ਨਿੱਕਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਇੱਕ ਨਜਾਇਜ਼ ਪਿਸਟਲ ਤੇ 1 ਕਿਲੋ ਦੇ ਕਰੀਬ ਭੁੱਕੀ, 2,29,090 ਰੁਪਏ ਰਿਕਵਰ ਕੀਤੇ ਆ। ਪਹਿਲਾਂ ਵੀ ਗੰਗਾ ਨਗਰ ਦੇ ਵਿੱਚ ਪੁਲਿਸ ਦੇ ਵੈਪਨ ਦਿਖਾ ਕੇ ਉੱਥੋਂ ਭੱਜਿਆ ਸੀ। ਉਹ ਤੋਂ ਇਲਾਵਾ ਪਸਿਆਣਾ ਥਾਣੇ 'ਚ, ਪਾਤੜਾਂ ਥਾਣੇ 'ਚ ਇਹਦੇ ਭੁੱਕੀ ਦੇ ਮੁਕੱਦਮੇ ਦਰਜ ਹੈਗੇ ਆ ਤੇ ਇਹਦੇ ਤੋਂ ਫਰਦਰ ਪੁੱਛਗਿੱਛ, ਇਹਨਾਂ ਦੇ ਨਾਲ ਇੱਕ ਅਕਿਊਜ਼ ਹੋਰ ਕਾਲਾ ਸੀ, ਉਹਨੂੰ ਪੁਲਿਸ ਥੋੜ੍ਹੇ ਦਿਨਾਂ ਵਿੱਚ ਜਲਦੀ ਗ੍ਰਿਫਤਾਰ ਕਰਕੇ ਹੋਰ ਰਿਕਵਰੀ ਦੇ ਚਾਂਸਸ ਹੈਗੇ ਆ।